2020 you accepted our love 2024, ਇਹ ਕੀ ਚੀਜ਼ ਹੈ, ਦਿਖਾ ਦਿਓ ਪਹਿਲਾਂ। ਅੱਛਾ, ਟਰਬਨ ਤੁਸੀਂ ਉਹਨਾਂ ਨੂੰ ਗਿਫਟ ਦੇਣਾ ਚਾਹੁੰਦੇ ਹੋ?
ਹਾਂ, ਮੈਂ ਦਿੱਤੀ ਵੀ ਸੀਗੀ 2020 ਚ ਤੇ ਹੁਣ ਵਾਧੂ।
ਓਕੇ ਓਕੇ, ਇੱਧਰ ਮੈਂ ਕਹੂੰਗਾ ਕਿ ਕੈਮਰੇ ਮੂਹਰੇ 2020 ਦੇ ਵਿੱਚ ਤੁਸੀਂ ਉਹਨਾਂ ਨੂੰ ਟਰਬਨ ਦਿੱਤੀ ਸੀਗੀ।
ਹਾਂਜੀ।
ਓਕੇ, ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਈਅਰ ਤੇ 2024 ਦੇ ਵਿੱਚ ਹੁਣ।
ਲੈ।
ਓਕੇ, Diljit Dosanjh ਦੇ ਫੈਨ ਉਹਨਾਂ ਲਈ ਟਰਬਨ ਵੀ ਲੈ ਕੇ ਆਏ ਨੇ। ਤੁਸੀਂ ਦੇਖੋ, ਉਹਨਾਂ ਨੇ ਪੱਗ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਤਾ, ਪੰਜਾਬ ਪੰਜਾਬੀਅਤ ਦੀ। ਉਹਨਾਂ ਨੇ ਕਿਹਾ ਸੀ ਲਾਸਟ ਗਾਣੇ ਦੇ ਵਿੱਚ, ਡੌਨ ਦੇ ਵਿੱਚ, ਕਿ ਜਿੱਥੇ ਮਰਜ਼ੀ ਦੁਨੀਆ ਦੀ ਸਟੇਜ ਹੋਵੇ, ਪੰਜਾਬੀ ਮਾਂ ਬੋਲੀ ਤੇ ਪੰਜਾਬੀ ਇਸੇ ਤਰ੍ਹਾਂ ਛਾਏ ਰਹਿਣਗੇ।
हाँ जी।
ਸੋ ਅੱਜ ਇਹ ਟਰਬਨ ਲੈ ਕੇ ਆਏ। 2020 ਦੇ ਵਿੱਚ ਵੀ ਇਹਨਾਂ ਨੇ ਟਰਬਨ। ਤੁਸੀਂ ਉਦੋਂ ਕਿਹੜੇ ਰੰਗ ਦੀ ਸੀ?
ये पिंक ਸੀਗੀ।
ਅੱਛਾ, ਇਹੀ। ਓਕੇ, ਫੋਟੋ ਵੀ ਲਾਈ ਰੱਖੀ ਹੈ।
ये ली है ना उन्होंने।
ਅੱਛਾ, ਪਿੰਕ। ਓਕੇ, ਸੋ ਆਹ ਫੋਟੋ ਵੀ ਦੇ ਸਕਦੇ ਹੋ। ਆ ਇਹਨਾਂ ਨੇ ਟਰਬਨ ਉਹਨਾਂ ਨੂੰ ਗਿਫਟ ਕੀਤੀ ਸੀ 2020 ਦੇ ਵਿੱਚ ਤੇ 2024 ਦੇ ਵਿੱਚ ਇਸ ਕਲਰ ਦੀ ਟਰਬਨ ਲੈ ਕੇ ਆਏ ਨੇ। ਉਮੀਦ ਹੈ Diljit Dosanjh ਭਾਜੀ ਇਹ ਟਰਬਨ ਉਹਨਾਂ ਦੀ ਅਸੈਪਟ ਕਰਨਗੇ। ਸੋ ਇਹ ਰਿਕੁਐਸਟ ਵੀ ਕਰ ਰਹੇ ਨੇ। ਹੋਰ ਲਖਨਊ ਤੋਂ ਆਏ ਹੋ ਤੁਸੀਂ?
हाँ जी।
ਓਕੇ, ਇਹ ਵਾਲਾ ਸ਼ੋਅ ਕਿੱਥੇ ਦੇਖਿਆ ਸੀ ਤੁਸੀਂ?
ये 2020 दिल्ली।
ਓਕੇ, ਦਿੱਲੀ ਦੇਖਿਆ ਸੀਗਾ।
हाँ जी, मैं भी हर
Diljit Dosanjh ਭਾਈ ਦੇ ਕਦੋਂ ਫੈਨ ਬਣੇ ਤੁਸੀਂ ਏਡੇ ਵੱਡੇ?
मैं जब मैंने उड़ता पंजाब देखी थी।
ਉੜਤਾ ਪੰਜਾਬ ਤੋਂ ਬਾਅਦ। ਓਕੇ, ਉਹ ਬਾਲੀਵੁੱਡ ਦੇ ਵਿੱਚ ਛਾ ਗਏ ਸੀਗੇ।
हाँ जी। हाँ जी, हाँ जी।
ਓਕੇ, ਉਹ ਕਹਿੰਦੇ ਆ ਕਾਈਲੀ ਜੈਨਰ ਹੋਊਗੀ ਹੋਰਾਂ ਲਈ, ਸਾਡੇ ਲਈ ਤਾਂ ਕਰੀਨਾ ਹੀ ਹਨਾ। ਹਾਂ, ਓਕੇ ਓਕੇ ਓਕੇ।
<laughs>
ਹੋਰ ਕੀ ਕਹਿਣਾ Diljit Dosanjh ਭਾਈ ਨੂੰ ਅੱਜ?
लव जुआ।
ਲਵ you ਹੈ, ਪੰਜਾਬੀ ਆ ਗਏ ਓਏ, ਲਵ you ਹੈ।
<laughs>
ਸੋ ਪੰਜਾਬੀ ਗਾਣਿਆਂ ਤੇ ਫਿਰ ਕਦੋਂ ਉੜਤਾ ਪੰਜਾਬ ਤੋਂ ਤੁਸੀਂ ਫੈਨ ਬਣੇ, ਫਿਰ ਪੰਜਾਬੀ ਗਾਣੇ ਉਹ ਕਦੋਂ ਸੁਣਨੇ ਸ਼ੁਰੂ?
Diljit Diljit की वजह से ही पंजाबी गाने अच्छे लगते हैं।
ਅੱਛਾ, ਉਹਨਾਂ ਦੀ ਵਜ੍ਹਾ ਨਾਲ ਫਿਰ ਸਾਰੇ ਗਾਣੇ ਸਮਝ ਆਉਂਦੇ, ਲਿਰਿਕਸ ਨਾਲ ਗਾਉਣੇ ਹੋ ਤੁਸੀਂ ਪ੍ਰੋਪਰ?
हाँ जी। हाँ जी, हाँ जी। ਨਹੀਂ, ਮੈਂ ਉੱਦਾਂ ਪੰਜਾਬੀ ਹਾਂ।
ਉੱਦਾਂ ਪੰਜਾਬੀ ਹੋ।
ਹਾਂਜੀ।
ਫੇਵਰੇਟ ਗਾਣਾ ਕਿਹੜਾ Diljit Dosanjh ਭਾਈ ਦਾ?
Do you know?
Do you know?
ਹਾਂਜੀ।
Okay, ਹੁਣ ਤਾਂ ਭਾਈ ਨੂੰ ਪਤਾ ਲੱਗ ਗਿਆ ਹੋਊਗਾ do you know. Okay, ਗਾ ਕੇ ਵੀ ਦੱਸ ਦਿਓ।
ਨਹੀਂ, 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 ਮੈਂ ਨਹੀਂ ਗਾ ਸਕਦੀ।
ਅੱਛਾ, ਚਲੋ ਗਾ ਕੇ ਨਹੀਂ ਦੱਸਣਾ।
ਮੈਂ ਉਹਨਾਂ ਦੀ ਤੋਹੀਨ ਨਹੀਂ ਕਰਨੀ।
Okay, so thank you so much.
<laughs>
ਉਮੀਦ ਕਰਦੇ ਹਾਂ ਕਿ 2020 ਵਾਂਗ ਇਹ 2024 ਵਾਲੀ ਇਹ ਟਰਬਨ ਵੀ ਅਸੈਪਟ ਕਰਨਗੇ ਉਹ ਤੇ ਬੰਨ ਕੇ ਵੀ ਸਟੇਜ ਦੇ ਉੱਤੇ ਆਉਣਗੇ ਇਹ ਵਾਲੀ ਅਗਲੇ ਕਨਸਰਟ ਦੇ ਵਿੱਚ।
वो एक्सेप्ट करेंगे, ਯੈਸ। हाँ जी। हाँ जी। Thank you ਜੀ।
Thank you ਜੀ, thank you.